ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ, ਲੁਧਿਆਣਾ ਵਿਖੇ ਇੱਕ ਲੜਕੀ ਆ ਪ੍ਰਿਯੰਕਾ ਜੈਨ, ਉਹਦੇ ਨਾਲ ਤੈਅ ਕੀਤੀ ਸੀਗੀ, ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ ਵਿਖਾਈਆ ਲੁਧਿਆਣਾ ਵਿਖੇ ਹੋਇਆ ਸੀਗਾ। ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆ ਗਏ ਸੀ, ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ, ਮਾਂ, ਭੈਣ, ਭਰਾ ਜਿੰਨੇ ਵੀ ਹੈਗੇ, ਸਾਰੇ ਫਰਜ਼ੀ ਲੋਕ ਹੈਗੇ ਆ। ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਿਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ, ਉੱਥੇ ਵੀ ਹਫ਼ਤਾ ਹਫ਼ਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਆ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ। ਇਹਦੇ ਸਬੰਧ ਦੇ ਵਿੱਚ ਹੀ ਹਫ਼ਤੇ ਬਾਅਦ ਜਿਹੜੀ ਅ, ਪ੍ਰਿਯੰਕਾ ਲੜਕੀ ਆ, ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ, ਲੈ ਕੇ ਤੁਰ ਜਾਂਦਾ ਸੀਗਾ। ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਫਤੀਸ਼ ਸੀ ਅੱਗੇ ਵਧਾਈ ਸੀਗੀ। ਜਦੋਂ ਕਿ ਸਾਨੂੰ ਪਤਾ ਲੱਗਾ, ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ, ਜਿਹੜੀ ਇੱਕ ਲੜਕੀ ਆ, ਉਹਦੇ ਘਰ ਵਾਲਾ ਰਾਧੇ ਜਿਹੜਾ ਭਰਾ ਬਣਦਾ ਸੀਗਾ, ਤੇ ਇੱਕ ਉਹਦੀ ਮਾਂ ਜਿਹੜੀ ਅ, ਰਿਸ਼ਤੇ ਨਿਭਾਉਂਦੀ ਸੀਗੀ, ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ, ਅਜੇ ਰੇਡਾਂ ਕਰ ਰਹੇ ਆ, ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ। ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਅ, ਹਿਮਾਚਲ ਵਿਖੇ ਜਿੱਥੇ ਵਿਆਹ ਕੀਤੇ ਸੀ, ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਕਿ ਉਹਨਾਂ ਨਾਲ ਇਹਨਾਂ ਨੇ ਸਾ- ਵਿਆਹ ਸੰਬੰਧੀ ਕੀ ਕੁਝ ਕੀਤਾ ਵੀ। ਜਿੱਥੇ ਵੀ ਜਾਂਦੇ ਸੀਗੇ, ਵਿਚੋਲੇ ਸਾਰੇ ਰਲ ਮਿਲ ਕੇ ਦੋ ਲੱਖ ਰੁਪਏ ਲੈ ਲੈਂਦੇ ਸੀ। ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ, ਫਿਰ ਇਹ ਅ, ਉਹਨਾਂ ਨੂੰ ਡਰਾ ਧਮਕਾ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਰਜ ਕਰਵਾਵਾਂਗੇ, ਤਾਂ ਫਿਰ ਇਹ ਗੱਲਬਾਤ ਕਰਦੇ ਸੀਗੇ। ਉੱਧਰਲਾ ਪਤਾ ਕਰਦੇ ਆ ਜੀ ਵੀ ਕੀ ਕੀ ਲੈ ਕੇ ਭੱਜੇ ਨੇ। ਵੈਸੇ ਇੱਧਰੋਂ ਫਿਲਹਾਲ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ, ਇੱਧਰੋਂ ਅਜੇ ਕੋਈ ਇਹੋ ਜਿਹੀ ਗੱਲ ਨਹੀਂ। ਰਮਨਜੋਤ ਅ, ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ, ਜਿਹੜਾ ਲਿਖਾ ਪੜ੍ਹੀ ਕਰਦੇ ਸੀ, ਐਫੀਡੇਵਿਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ। ਤਾਂ ਦੋਨੇ ਤਰ੍ਹਾਂ ਤੋਂ ਜਿਹੜੇ ਗਵਾਹ ਸੀਗੇ, ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀਗੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕਰਕੇ ਅਰੈਸਟ ਪਾਈ ਜਾਊਗੀ। ਬਿਲਕੁਲ ਕੋਸ਼ਿਸ਼ ਕਰਾਂਗੇ ਉਹਨਾਂ ਨੇ ਜੇ ਆਧਾਰ ਕਾਰਡ ਜਾਲੀ ਹੋਇਆ ਤੇ ਜ਼ਰੂਰ ਨਾਮਜ਼ਦ ਕਰਾਂਗੇ। ਤੇ ਹੋ ਗਈ ਜੀ ਤੀ- ਇਹ ਤੀਸਰਾ ਵਿਆਹ ਸੀਗਾ ਜੀ, ਚੌਥਾ ਪੰਦਰਾਂ ਤਰੀਕ ਨੂੰ ਫੇਰ ਤੋਰਨਾ ਸੀ।